ਅੱਜ ਦਾ ਮਨੁੱਖ ਗਰੀਬ ਨਹੀਂ, ਪਰ ਫਿਰ ਵੀ ਖੁਸ਼ ਨਹੀਂ ਹੈ। ਉਸ ਦੇ ਕੋਲ ਸਭ ਕੁਝ ਹੈ: ਦੌਲਤ, ਰੁਤਬਾ, ਸੁਵਿਧਾਵਾਂ, ਰਿਸ਼ਤੇ ਅਤੇ ਮਨੋਰੰਜਨ ਦੇ ਅਣਗਿਣਤ ਸਾਧਨ। ਫਿਰ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ। ਸਵੇਰੇ ਉੱਠਦਾ ਹੈ ਤਾਂ ਮਨ ਭਾਰਾ ਹੁੰਦਾ ਹੈ। ਹਰ ਚਿਹਰੇ ਤੇ ਮੁਸਕਾਨ ਹੈ, ਪਰ ਉਹ ਮੁਸਕਾਨ ਅਕਸਰ ਦਿਖਾਵੇ ਲਈ ਹੁੰਦੀ ਹੈ। ਅੰਦਰ ਇੱਕ ਅਣਜਾਣ ਬੇਚੈਨੀ ਹੈ, ਇੱਕ ਐਸਾ ਖਾਲੀਪਣ ਜਿਸ ਨੂੰ ਭਰਨ ਲਈ ਮਨੁੱਖ ਹਰ ਰੋਜ਼ ਦੌੜਦਾ ਹੈ। ਹਰ ਹੱਥ ਵਿੱਚ ਮੋਬਾਈਲ ਹੈ, ਪਰ ਦਿਲ ਵਿੱਚ ਸ਼ਾਂਤੀ ਨਹੀਂ। ਉਹ ਹਰ ਸਮਾਂ ਕੁਨੈਕਟਡ ਤਾਂ ਹੈ, ਪਰ ਆਪਣੇ ਆਪ ਤੋਂ ਟੁੱਟਿਆ ਹੋਇਆ ਹੈ। ਫੋਨ 'ਚ ਹਜ਼ਾਰਾਂ ਲੋਕ ਟੱਚ ਵਿੱਚ ਹਨ, ਪਰ ਖੁਦ ਆਪਣੀ ਟੱਚ ਵਿੱਚ ਨਹੀਂ ਹੈ। ਇਸੇ ਲਈ ਅੱਜ ਦਾ ਮਨੁੱਖ ਚੁੱਪਚਾਪ ਇੱਕ ਸਵਾਲ ਪੁੱਛਦਾ ਹੈ: ਜੇ ਸਭ ਕੁਝ ਹੋਣ ਦੇ ਬਾਵਜੂਦ ਵੀ ਦਿਲ ਅਸ਼ਾਂਤ ਹੈ, ਤਾਂ ਆਖਿਰ ਅਸਲੀ ਆਨੰਦ ਕਿੱਥੇ ਹੈ? ਕੀ ਆਨੰਦ ਹੋਰ ਹਾਸਲ ਕਰਨ ਵਿੱਚ ਹੈ ਜਾਂ ਫਿਰ ਕੁਝ ਛੱਡਣ ਵਿੱਚ? ਅੱਜ ਆਪਾਂ ਇਸੇ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਧਰਮਾਂ ਦੇ ਸੰਤ ਮਹਾਂਪੁਰਖ ਅਤੇ ਆਤਮਿਕ ਅਨੁਭਵ ਸਦੀਆਂ ਤੋਂ ਇੱਕੋ ਸੱਚ ਵੱਲ ਇਸ਼ਾਰਾ ਕਰਦੇ ਆ ਰਹੇ ਹਨ ਕਿ ਅਸਲੀ ਆਨੰਦ ਕਿਸੇ ਬਾਹਰੀ ਚੀਜ਼ ਤੋਂ ਨਹੀਂ ਮਿਲਦਾ। ਉਹ ਨਾ ਦੌਲਤ ਵਿੱਚ ਵਸਦਾ ਹੈ, ਕਿਉਂਕਿ ਦੌਲਤ ਮਿਲਣ ਨਾਲ ਲਾਲਚ ਹੋਰ ਵੱਧ ਜਾਂਦੀ ਹੈ। ਉਹ ਨਾ ਤਾਕਤ ਵਿੱਚ ਹੈ, ਕਿਉਂਕਿ ਤਾਕਤ ਡਰ ਨੂੰ ਜਨਮ ਦਿੰਦੀ ਹੈ, ਖੋਹੇ ਜਾਣ ਦਾ ਡਰ, ਗੁੰਮ ਹੋ ਜਾਣ ਦੀ ਚਿੰਤਾ। ਉਹ ਨਾ ਲੋਕਾਂ ਦੀ ਸਵੀਕਾਰਤਾ ਵਿੱਚ ਹੈ, ਕਿਉਂਕਿ ਅੱਜ ਰਿਸ਼ਤਿਆਂ ਤੋਂ ਕਿਸੇ ਤਰ੍ਹਾਂ ਦੀ ਉਮੀਦ ਰੱਖਣੀ ਮੂਰਖਤਾ ਹੈ। ਸਭ ਲੋਕ ਅੱਜ ਲੋੜਾਂ ਨਾਲ ਜੁੜੇ ਹੋਏ ਨੇ। ਲੋਕਾਂ ਦੀ ਸੋਚ ਹਰ ਪਲ ਬਦਲਦੀ ਰਹਿੰਦੀ ਹੈ। ਅੱਜ ਜੋ ਤਾੜੀਆਂ ਵੱਜ ਰਹੀਆਂ ਹਨ, ਕੱਲ੍ਹ ਉਹੀ ਖਾਮੋਸ਼ੀ ਬਣ ਸਕਦੀਆਂ ਹਨ। ਗੁਰਬਾਣੀ ਸਾਫ਼ ਕਹਿੰਦੀ ਹੈ, ਮਾਇਆ ਮੋਹ ਸਭ ਦੁੱਖ ਹੈ। ਅਰਥਾਤ ਜਿੱਥੇ ਮਾਇਆ ਨਾਲ ਮੋਹ ਹੈ, ਉੱਥੇ ਦੁੱਖ ਆਪਣੇ ਆਪ ਪੈਦਾ ਹੋ ਜਾਂਦਾ ਹੈ, ਕਿਉਂਕਿ ਬਾਹਰੀ ਚੀਜ਼ਾਂ ਸਥਾਈ ਨਹੀਂ, ਜੋ ਆਇਆ ਹੈ ਉਹ ਜਾਣਾ ਹੀ ਹੈ। ਪਰ ਜਦ ਮਨੁੱਖ ਆਪਣਾ ਸੁੱਖ ਇਹਨਾਂ ਅਸਥਾਈ ਚੀਜ਼ਾਂ ਨਾਲ ਜੋੜ ਲੈਂਦਾ ਹੈ, ਤਾਂ ਅਸਥਿਰਤਾ ਪੈਦਾ ਹੋ ਜਾਂਦੀ ਹੈ। ਬੁੱਧ ਧਰਮ ਕਹਿੰਦਾ ਹੈ, ਤ੍ਰਿਸ਼ਨਾ ਦੁੱਖ ਦਾ ਮੂਲ ਹੈ। ਹਿੰਦੂ ਧਰਮ ਵਿੱਚ ਵੀ ਬੈਰਾਗ ਨੂੰ ਮੋਕਸ਼ ਦਾ ਰਸਤਾ ਕਿਹਾ ਗਿਆ ਹੈ। ਹੋਰ ਬਹੁਤ ਸਾਰੇ ਸੂਫੀ ਸੰਤ ਕਹਿੰਦੇ ਹਨ ਕਿ ਦਿਲ ਖਾਲੀ ਕਰ, ਤਾਂ ਹੀ ਰੱਬ ਵਸੇਗਾ। ਭਾਵ ਕਿ ਸਾਰੇ ਰਾਹ ਇੱਕੋ ਸੱਚ ਵੱਲ ਲੈ ਕੇ ਜਾਂਦੇ ਹਨ। ਜਿੱਥੇ ਲਾਲਚ ਖਤਮ ਹੁੰਦਾ, ਉੱਥੇ ਸ਼ਾਂਤੀ ਸ਼ੁਰੂ ਹੁੰਦੀ ਹੈ। ਇਸ ਦੇ ਉਲਟ ਅਸਲੀ ਆਨੰਦ ਉਸ ਅਵਸਥਾ ਵਿੱਚ ਉਪਜਦਾ ਹੈ ਜਿੱਥੇ ਮਨੁੱਖ ਅੰਦਰੋਂ ਆਜ਼ਾਦ ਹੋ ਜਾਂਦਾ ਹੈ। ਉਹ ਆਜ਼ਾਦੀ ਹੈ ਕਿਹੜੀ?
ਇਹ ਆਜ਼ਾਦੀ ਹੈ ਉਮੀਦਾਂ ਦੀ ਜੰਜੀਰ ਤੋਂ, ਡਰ ਦੀ ਗ੍ਰਿਫਤ ਤੋਂ ਅਤੇ ਤੁਲਨਾ ਦੀ ਆਦਤ ਤੋਂ ਤੇ ਹੋਰ ਚਾਹੀਦਾ ਹੈ ਵਾਲੀ ਭੁੱਖ ਤੋਂ। ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਨਾਨਕ ਦੁਖੀਆ ਸਭ ਸੰਸਾਰ। ਪਰ ਅਗਲੀ ਲਾਈਨ ਵਿੱਚ ਹੀ ਰਾਹ ਵੀ ਵਿਖਾ ਦਿੱਤਾ, ਦੁੱਖ ਸੰਸਾਰ ਵਿੱਚ ਨਹੀਂ, ਦੁੱਖ ਮਨ ਦੀ ਅਵਸਥਾ ਵਿੱਚ ਹੈ। ਜਦ ਮਨੁੱਖ ਅੰਦਰੋਂ ਟਿਕ ਜਾਂਦਾ ਹੈ ਤਾਂ ਸੰਸਾਰ ਉਹੀ ਰਹਿੰਦਾ ਹੈ, ਪਰ ਉਸ ਨਾਲ ਜੁੜਨ ਦਾ ਢੰਗ ਬਦਲ ਜਾਂਦਾ ਹੈ। ਉਹ ਵਰਤਦਾ ਸਭ ਕੁਝ ਹੈ, ਪਰ ਉਸ ਦਾ ਗੁਲਾਮ ਨਹੀਂ ਬਣਦਾ। ਉਹ ਪਿਆਰ ਕਰਦਾ ਹੈ, ਪਰ ਆਪਣੀ ਪੂਰਨਤਾ ਨਹੀਂ ਗਵਾਉਂਦਾ। ਕੁਝ ਲੋਕ ਸੋਚਦੇ ਹਨ ਵੈਰਾਗ ਮਨੁੱਖ ਨੂੰ ਸਮਾਜ ਤੋਂ ਦੂਰ ਕਰ ਦਿੰਦਾ ਹੈ, ਪਰ ਹਕੀਕਤ ਇਸ ਦਾ ਉਲਟ ਹੈ। ਵੈਰਾਗੀ ਮਨੁੱਖ ਲਾਲਚੀ ਨਹੀਂ ਹੁੰਦਾ, ਈਰਖਾ ਨਹੀਂ ਕਰਦਾ, ਤੁਲਨਾ ਨਹੀਂ ਕਰਦਾ, ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਇਸ ਲਈ ਉਹ ਸੱਚਾ ਹੁੰਦਾ ਹੈ, ਦਿਆਲੂ ਹੁੰਦਾ ਹੈ, ਨਿਰਭੀਕ ਹੁੰਦਾ ਹੈ ਅਤੇ ਅੰਦਰੋਂ ਖੁਸ਼ ਹੁੰਦਾ ਹੈ। ਅਜਿਹਾ ਮਨੁੱਖ ਸਮਾਜ ਲਈ ਭਾਰ ਨਹੀਂ, ਸਗੋਂ ਰੋਸ਼ਨੀ ਬਣਦਾ ਹੈ। ਇਸੇ ਅਵਸਥਾ ਵਿੱਚ ਮਨੁੱਖ ਕਿਸੇ ਚੀਜ਼ ਨੂੰ ਫੜ ਕੇ ਨਹੀਂ, ਸਗੋਂ ਛੱਡ ਕੇ ਹਲਕਾ ਹੁੰਦਾ ਹੈ। ਇਸ ਅੰਦਰੂਨੀ ਮੁਕਤੀ, ਇਸ ਸਮਝ ਦੀ ਉਚਾਈ ਅਤੇ ਇਸ ਆਤਮਿਕ ਅਵਸਥਾ ਦਾ ਨਾਮ ਹੈ ਵੈਰਾਗ। ਅੱਜ ਦੇ ਯੁੱਗ ਵਿੱਚ ਵੈਰਾਗ ਦੀ ਲੋੜ ਕਿਉਂ ਹੈ? ਜੇ ਆਪਾਂ ਇਸ ਦੇ ਉੱਪਰ ਥੋੜ੍ਹਾ ਜਿਹਾ ਚਾਨਣ ਪਾਈਏ ਤਾਂ ਅਸੀਂ ਦੇਖਾਂਗੇ ਕਿ ਅੱਜ ਅਸੀਂ ਇੱਕ ਅਜਿਹੇ ਯੁੱਗ ਵਿੱਚ ਜੀ ਰਹੇ ਹਾਂ ਜਿੱਥੇ ਚੀਜ਼ਾਂ ਬੇਹੱਦ ਵੱਧ ਗਈਆਂ ਹਨ। ਪਦਾਰਥ ਇੰਨਾ ਜ਼ਿਆਦਾ ਵੱਧ ਗਿਆ ਹੈ, ਪਰ ਮਨੁੱਖ ਅੰਦਰੋਂ ਘੱਟ ਹੁੰਦਾ ਜਾ ਰਿਹਾ ਹੈ। ਅੱਜ ਖਪਤ ਵੱਧ ਗਈ ਹੈ, ਲੋੜ ਤੋਂ ਕਈ ਗੁਣਾ ਵੱਧ ਇਕੱਠਾ ਕਰਨ ਦੀ ਦੌੜ ਹੈ। ਨਵਾਂ ਆਉਂਦਾ ਹੈ ਤਾਂ ਪੁਰਾਣਾ ਬੇਕਾਰ ਲੱਗਣ ਲੱਗ ਜਾਂਦਾ ਹੈ। ਤੇ ਇਹੀ ਗੱਲ ਅੱਜ ਅਸੀਂ ਆਪਣੇ ਰਿਸ਼ਤੇ ਨਾਤਿਆਂ ਤੇ ਵੀ ਲਾਗੂ ਕਰ ਲਈ ਹੈ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਵਾਂ ਰਿਸ਼ਤਾ ਪੈਦਾ ਹੁੰਦਾ ਹੈ ਤਾਂ ਸਾਨੂੰ ਪੁਰਾਣੇ ਰਿਸ਼ਤੇ ਬੇਕਾਰ ਤੇ ਬੋਝ ਲੱਗਣ ਲੱਗ ਪੈਂਦੇ ਹਨ। ਅੱਜ ਸਬਰ ਘਟ ਗਿਆ ਹੈ, ਸਭ ਕੁਝ ਤੁਰੰਤ ਚਾਹੀਦਾ ਹੈ। ਤੁਸੀਂ ਦੇਖਿਆ ਹੋਣਾ, ਅੱਜ ਲੋਕ ਜਦੋਂ ਮੋਬਾਈਲ ਦੇ ਨਾਲ ਆਪਣੀ ਫੋਟੋ ਕਲਿੱਕ ਕਰਦੇ ਹਨ, ਫੋਟੋ ਖਿੱਚਦੇ ਹਨ, ਤਾਂ ਉਹ ਤੁਰੰਤ ਹੀ ਉਸ ਤੋਂ ਬਾਅਦ ਉਸ ਨੂੰ ਦੇਖਣ ਦੇ ਲਈ ਉਤਾਵਲੇ ਹੋ ਜਾਂਦੇ ਹਨ। ਸਬਰ ਘੱਟ ਹੋ ਗਿਆ ਹੈ, ਸਭ ਕੁਝ ਤੁਰੰਤ ਚਾਹੀਦਾ ਹੈ, ਸਫਲਤਾ ਵੀ, ਸੁੱਖ ਵੀ, ਸੰਤੁਸ਼ਟੀ ਵੀ। ਸਾਡੀ ਉਡੀਕ ਕਰਨ ਦੀ ਸਮਰੱਥਾ ਨੂੰ ਅੱਜ ਮਨੁੱਖ ਗੁਆ ਰਿਹਾ ਹੈ। ਸਾਡੀ ਉਡੀਕ ਕਰਨ ਦੀ ਸਮਰੱਥਾ ਅੱਜ ਘਟ ਗਈ ਹੈ। ਇਸੇ ਕਰਕੇ ਅੱਜ ਰਿਸ਼ਤੇ ਨਾਜ਼ੁਕ ਹੋ ਗਏ ਹਨ। ਥੋੜ੍ਹੀ ਜਿਹੀ ਗਲਤਫਹਿਮੀ, ਥੋੜ੍ਹੀ ਨਿਰਾਸ਼ਾ ਤੇ ਰਿਸ਼ਤਾ ਟੁੱਟ ਗਿਆ, ਕਿਉਂਕਿ ਅਸੀਂ ਰਿਸ਼ਤਿਆਂ ਵਿੱਚ ਵੀ ਮੁਨਾਫਾ ਲੱਭਣ ਲੱਗ ਪਏ ਹਾਂ। ਤੇ ਅੱਜ ਮਨੁੱਖ ਇਕੱਲਾ ਹੋ ਗਿਆ ਹੈ, ਹਜ਼ਾਰਾਂ ਲੋਕਾਂ ਨਾਲ ਜੁੜਿਆ ਹੋਇਆ ਪਰ ਆਪਣੇ ਅੰਦਰ ਖਾਲੀ, ਸਭ ਨਾਲ ਗੱਲਾਂ ਪਰ ਕਿਸੇ ਨਾਲ ਅੰਦਰਲੀ ਸਾਂਝ ਨਹੀਂ। ਇਸ ਸਾਰੀ ਅਸ਼ਾਂਤੀ ਦਾ ਕੇਂਦਰੀ ਕਾਰਨ ਹੈ ਅਤ ਆਸਕਤੀ। ਹਰ ਚੀਜ਼ ਮੇਰੀ ਬਣਾਉਣ ਦੀ ਭੁੱਖ, ਮੇਰਾ ਘਰ, ਮੇਰਾ ਦਰਜਾ, ਮੇਰਾ ਨਾਮ, ਮੇਰੀ ਸਫਲਤਾ, ਮੇਰੀ ਪਹਿਚਾਣ।
ਹਰ ਸਫਲਤਾ ਨੂੰ ਦਿਖਾਉਣ ਦੀ ਲਾਲਸਾ, ਕਿਉਂਕਿ ਦਿਖਾਉਣ ਨਾਲ ਹੀ ਅਸੀਂ ਆਪਣੇ ਆਪ ਨੂੰ ਕਾਬਲ ਸਮਝਦੇ ਹਾਂ। ਦਿਖਾਵਾ ਇੰਨਾ ਜ਼ਿਆਦਾ ਵੱਧ ਗਿਆ ਹੈ, ਅਸੀਂ ਹਰ ਚੀਜ਼ ਨੂੰ ਦੂਣੀ ਚੌਣੀ ਕਰਕੇ ਦਿਖਾਉਂਦੇ ਹਾਂ। ਅਤੇ ਇਸ ਦੇ ਬਿਲਕੁਲ ਉਲਟ ਹਰ ਨਾਕਾਮੀ ਨੂੰ ਛੁਪਾਉਣ ਦਾ ਡਰ, ਕਿਉਂਕਿ ਅਸੀਂ ਇਹ ਮੰਨਣ ਤੋਂ ਡਰਦੇ ਹਾਂ ਕਿ ਅਸੀਂ ਵੀ ਅਧੂਰੇ ਹੋ ਸਕਦੇ ਹਾਂ। ਇਸ ਆਸਕਤੀ ਨੇ ਮਨੁੱਖ ਨੂੰ ਚੀਜ਼ਾਂ ਦਾ ਮਾਲਕ ਨਹੀਂ, ਚੀਜ਼ਾਂ ਦਾ ਗੁਲਾਮ ਬਣਾ ਦਿੱਤਾ ਹੈ। ਇਸੇ ਲਈ ਅੱਜ ਵੈਰਾਗ ਕੋਈ ਸੰਨਿਆਸ ਨਹੀਂ, ਕੋਈ ਜੰਗਲਾਂ ਵੱਲ ਭੱਜਣ ਦੀ ਗੱਲ ਨਹੀਂ। ਅੱਜ ਵੈਰਾਗ ਮਾਨਸਿਕ ਜ਼ਰੂਰਤ ਹੈ। ਵੈਰਾਗ ਮਤਲਬ ਆਪਣੀ ਖੁਸ਼ੀ ਨੂੰ ਬਾਹਰੀ ਹਾਲਾਤਾਂ ਦੇ ਹਵਾਲੇ ਨਾ ਕਰਨਾ। ਵੈਰਾਗ ਮਤਲਬ ਵਰਤਣਾ ਸਭ ਕੁਝ, ਪਰ ਉਸ ਨਾਲ ਚਿੰਬੜ ਕੇ ਨਹੀਂ ਰਹਿਣਾ। ਜਦ ਮਨੁੱਖ ਅੰਦਰੋਂ ਇਹ ਸਮਝ ਪਾ ਲੈਂਦਾ ਹੈ ਤਾਂ ਉਹ ਖਪਤ ਦੇ ਯੁੱਗ ਵਿੱਚ ਵੀ ਸੰਤੁਸ਼ਟੀ ਨਾਲ ਜੀ ਸਕਦਾ ਹੈ। ਉਹ ਦੌੜਦੇ ਸੰਸਾਰ ਵਿੱਚ ਵੀ ਸ਼ਾਂਤ ਰਹਿ ਸਕਦਾ ਹੈ ਅਤੇ ਇਕੱਲੇਪਣ ਦੀ ਭੀੜ ਵਿੱਚ ਵੀ ਆਪਣੇ ਆਪ ਨਾਲ ਜੁੜਿਆ ਰਹਿ ਸਕਦਾ ਹੈ। ਇਸੇ ਲਈ ਅੱਜ ਵੈਰਾਗ ਕੋਈ ਵਿਕਲਪ ਨਹੀਂ, ਇੱਕ ਲੋੜ ਹੈ, ਕਿਉਂਕਿ ਅਸਲੀ ਆਨੰਦ ਅੰਦਰਲੀ ਮੁਕਤੀ ਤੋਂ ਹੀ ਜਨਮ ਲੈਂਦਾ ਹੈ ਅਤੇ ਉਸ ਮੁਕਤੀ ਦਾ ਨਾਮ ਹੈ ਵੈਰਾਗ। ਹੁਣ ਜੇਕਰ ਵੈਰਾਗ ਅਤੇ ਰਿਸ਼ਤਿਆਂ ਦੀ ਗੱਲ ਕਰੀਏ ਤਾਂ ਅਕਸਰ ਲੋਕ ਵੈਰਾਗ ਦਾ ਨਾਮ ਸੁਣਦੇ ਹੀ ਰਿਸ਼ਤਿਆਂ ਤੋਂ ਦੂਰ ਹੋ ਜਾਣ ਦੀ ਕਲਪਨਾ ਕਰ ਲੈਂਦੇ ਹਨ।
Rekha ma'am, hostel warden.
ਉਹ ਸਮਝਦੇ ਹਨ ਕਿ ਵੈਰਾਗ ਦਾ ਮਤਲਬ ਪਿਆਰ ਛੱਡ ਦੇਣਾ, ਭਾਵਨਾਵਾਂ ਸੁਕਾ ਦੇਣਾ ਅਤੇ ਆਪਣੇ ਲੋਕਾਂ ਤੋਂ ਅਲੱਗ ਹੋ ਜਾਣਾ ਹੈ। ਪਰ ਇਹ ਵੈਰਾਗ ਨਹੀਂ ਹੈ, ਇਹ ਤਾਂ ਜੀਵਨ ਤੋਂ ਭੱਜਣਾ ਹੈ। ਵੈਰਾਗ ਦਾ ਅਸਲੀ ਅਰਥ ਇਸ ਦਾ ਬਿਲਕੁਲ ਉਲਟ ਹੈ। ਆਓ ਸਮਝਦੇ ਹਾਂ। ਵੈਰਾਗ ਕਦੇ ਇਹ ਨਹੀਂ ਕਹਿੰਦਾ ਕਿ ਮਾਪਿਆਂ ਨਾਲ ਪਿਆਰ ਨਾ ਕਰੋ ਜਾਂ ਬੱਚਿਆਂ ਨਾਲ ਪਿਆਰ ਨਾ ਕਰੀਏ, ਬੱਚਿਆਂ ਦੀ ਸੰਭਾਲ ਨਾ ਕਰੀਏ, ਜੀਵਨ ਸਾਥੀ ਤੋਂ ਦੂਰ ਹੋ ਜਾਈਏ। ਸਿੱਖ ਧਰਮ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਸਿੱਖੀ ਨੇ ਤਾਂ ਸਦਾ ਹੀ ਗ੍ਰਹਿਸਥ ਜੀਵਨ ਨੂੰ ਮਹਾਨ ਮੰਨਿਆ ਹੈ। ਘਰ ਵਿੱਚ ਰਹਿੰਦੇ ਹੋਏ ਧਰਮ ਅਤੇ ਸੰਤੁਲਨ ਨਾਲ ਜਿਊਣਾ ਹੀ ਸਿੱਖੀ ਦਾ ਰਾਹ ਹੈ। ਵੈਰਾਗ ਸਿਰਫ ਇਹ ਕਹਿੰਦਾ ਹੈ, ਪਿਆਰ ਕਰੋ ਪਰ ਕਬਜ਼ਾ ਨਾ ਕਰੋ, ਕਿਉਂਕਿ ਜਿੱਥੇ ਕਬਜ਼ਾ ਆ ਜਾਂਦਾ ਹੈ ਉੱਥੇ ਪਿਆਰ ਹੌਲੀ-ਹੌਲੀ ਡਰ ਬਣ ਜਾਂਦਾ ਹੈ। ਡਰ ਖੋਹੇ ਜਾਣ ਦਾ, ਡਰ ਬਦਲਾਅ ਦਾ, ਡਰ ਇਕੱਲੇ ਹੋ ਜਾਣ ਦਾ। ਵੈਰਾਗ ਕਹਿੰਦਾ ਹੈ, ਸੰਭਾਲੋ ਪਰ ਬੰਨੋ ਨਾ। ਬੱਚਿਆਂ ਨੂੰ ਪਿਆਰ ਦਿਓ ਪਰ ਉਹਨਾਂ ਦੀ ਜ਼ਿੰਦਗੀ ਉੱਤੇ ਆਪਣੇ ਅਧੂਰੇ ਸੁਪਨੇ ਲੱਦੋ ਨਾ। ਜੀਵਨ ਸਾਥੀ ਨਾਲ ਚੱਲੋ ਪਰ ਉਸ ਨੂੰ ਆਪਣੀ ਖੁਸ਼ੀ ਦੀ ਇਕੱਲੀ ਜੜ ਨਾ ਬਣਾਓ। ਰਿਸ਼ਤੇ ਨਿਭਾਓ ਪਰ ਆਪਣੇ ਆਪ ਨੂੰ ਗਵਾਓ ਨਾ, ਕਿਉਂਕਿ ਜਦ ਮਨੁੱਖ ਆਪਣੀ ਪਹਿਚਾਣ ਰਿਸ਼ਤਿਆਂ ਵਿੱਚ ਗੁਆ ਲੈਂਦਾ ਹੈ ਤਾਂ ਰਿਸ਼ਤੇ ਭਾਰ ਬਣਨ ਲੱਗ ਪੈਂਦੇ ਹਨ। ਵੈਰਾਗ ਰਿਸ਼ਤਿਆਂ ਨੂੰ ਤੋੜਦਾ ਨਹੀਂ, ਉਹਨਾਂ ਨੂੰ ਸਾਹ ਲੈਣ ਲਈ ਜਗ੍ਹਾ ਦਿੰਦਾ ਹੈ। ਜਿੱਥੇ ਵੈਰਾਗ ਹੁੰਦਾ ਹੈ ਉੱਥੇ ਉਮੀਦਾਂ ਘੱਟ ਹੁੰਦੀਆਂ ਹਨ ਪਰ ਸਮਝ ਵੱਧ ਹੁੰਦੀ ਹੈ। ਉੱਥੇ ਸ਼ਿਕਾਇਤਾਂ ਨਹੀਂ, ਸਵੀਕਾਰਤਾ ਹੁੰਦੀ ਹੈ। ਉੱਥੇ ਰਿਸ਼ਤੇ ਲੋੜਾਂ ਨਾਲ ਨਹੀਂ, ਸਾਂਝ ਨਾਲ ਜੁੜੇ ਹੁੰਦੇ ਹਨ। ਵੈਰਾਗੀ ਮਨੁੱਖ ਰਿਸ਼ਤਿਆਂ ਤੋਂ ਕੁਝ ਲੈਣ ਨਹੀਂ, ਉਹਨਾਂ ਵਿੱਚ ਕੁਝ ਦੇਣ ਲਈ ਹੁੰਦਾ ਹੈ: ਸਮਾਂ, ਸਹਾਰਾ ਤੇ ਸੱਚਾਈ।
ਇਸੇ ਲਈ ਵੈਰਾਗ ਨਾਲ ਜੁੜੇ ਰਿਸ਼ਤੇ ਲੰਬੇ ਸਮੇਂ ਤੱਕ ਚੱਲਦੇ ਹਨ। ਉਹ ਦਬਾਅ ਨਹੀਂ ਬਣਦੇ, ਉਹ ਆਸਰਾ ਬਣਦੇ ਹਨ। ਅਤੇ ਅਜਿਹੇ ਰਿਸ਼ਤਿਆਂ ਵਿੱਚ ਮਨੁੱਖ ਇਕੱਲਾ ਨਹੀਂ ਮਹਿਸੂਸ ਕਰਦਾ, ਕਿਉਂਕਿ ਉਹ ਪਹਿਲਾਂ ਹੀ ਆਪਣੇ ਆਪ ਨਾਲ ਜੁੜਿਆ ਹੁੰਦਾ ਹੈ। ਇਸ ਲਈ ਸੱਚ ਇਹ ਹੈ, ਵੈਰਾਗ ਰਿਸ਼ਤਿਆਂ ਦਾ ਦੁਸ਼ਮਣ ਨਹੀਂ, ਵੈਰਾਗ ਰਿਸ਼ਤਿਆਂ ਦਾ ਸੰਤੁਲਨ ਹੈ। ਜਿੱਥੇ ਵੈਰਾਗ ਹੁੰਦਾ ਹੈ, ਉੱਥੇ ਰਿਸ਼ਤੇ ਸਾਹ ਲੈਂਦੇ ਹਨ, ਵੱਧਦੇ ਹਨ ਅਤੇ ਸੁੰਦਰ ਬਣਦੇ ਹਨ। ਵੈਰਾਗ ਕਮਜ਼ੋਰੀ ਨਹੀਂ, ਬਲਕਿ ਅਸਲੀ ਤਾਕਤ ਹੈ। ਕੁਝ ਲੋਕ ਸੋਚਦੇ ਹਨ ਵੈਰਾਗੀ ਮਨੁੱਖ ਕਮਜ਼ੋਰ ਹੁੰਦਾ ਹੈ। ਉਹ ਸਮਝਦੇ ਹਨ ਕਿ ਜੋ ਦਿਲ ਨੂੰ ਸੰਸਾਰ ਤੋਂ ਦੂਰ ਰੱਖਦਾ ਹੈ, ਉਹ ਚੀਜ਼ਾਂ ਨੂੰ ਛੱਡ ਦਿੰਦਾ ਹੈ, ਉਹ ਹਰ ਦਿੱਗਜ ਤਾਕਤ ਤੋਂ ਲੰਘਦਾ ਨਹੀਂ। ਪਰ ਇਹ ਗਲਤਫਹਿਮੀ ਹੈ। ਅਸਲ ਵਿੱਚ ਵੈਰਾਗ ਹੀ ਸਭ ਤੋਂ ਵੱਡੀ ਤਾਕਤ ਹੈ। ਵੈਰਾਗੀ ਮਨੁੱਖ ਉਹ ਹੈ ਜੋ ਡਰ ਤੋਂ ਮੁਕਤ ਹੈ, ਜਿਸ ਨੂੰ ਕੁਝ ਖੋਹੇ ਜਾਣ ਦਾ ਡਰ ਨਹੀਂ। ਉਹ ਕਿਸੇ ਤੋਂ ਡਰਦਾ ਨਹੀਂ, ਜਿਸ ਦਾ ਸੁੱਖ ਬਾਹਰੀ ਹਾਲਾਤਾਂ ਤੇ ਲੋਕਾਂ ਦੀ ਸੋਚ ਤੇ ਨਹੀਂ ਹੈ। ਉਸ ਦਾ ਮਨ ਸ਼ਾਂਤ ਹੈ, ਨਿਰਭੀਕ ਹੈ, ਅਡਿੱਗ ਹੈ। ਉਹ ਕਦੇ ਡਿੱਗਦਾ ਨਹੀਂ। ਉਹ ਆਪਣੀ ਹਾਰ, ਆਪਣੀ ਨਾਕਾਮੀ, ਆਪਣੀ ਅਸਥਿਰਤਾ ਨੂੰ ਵੀ ਸਵੀਕਾਰ ਕਰ ਲੈਂਦਾ ਹੈ। ਉਹ ਜਾਣਦਾ ਹੈ ਕਿ ਦੁਨੀਆ ਦੀਆਂ ਚੀਜ਼ਾਂ ਆਉਂਦੀਆਂ ਹਨ, ਜਾਂਦੀਆਂ ਹਨ, ਪਰ ਉਸ ਦੀ ਖੁਸ਼ੀ, ਉਸ ਦੀ ਅਸਲੀ ਤਾਕਤ ਉਹ ਅੰਦਰੋਂ ਹੀ ਹੈ। ਜਿਸ ਦਾ ਸੁੱਖ ਅੰਦਰੋਂ ਆਉਂਦਾ ਹੈ, ਉਸ ਨੂੰ ਬਾਹਰੋਂ ਕੋਈ ਹਿਲਾ ਨਹੀਂ ਸਕਦਾ। ਕੋਈ ਟਿੱਪਣੀ, ਕੋਈ ਕਮੈਂਟ, ਕੋਈ ਸਮੀਖਿਆ, ਕੋਈ ਸਫਲਤਾ ਜਾਂ ਅਸਫਲਤਾ, ਉਸ ਦਾ ਆਤਮ ਸੰਤੁਲਨ ਕਦੇ ਨਹੀਂ ਡਿੱਗਦਾ। ਵੈਰਾਗੀ ਮਨੁੱਖ ਦੀ ਤਾਕਤ, ਇਹ ਤਾਕਤ ਨਾ ਸਿਰਫ ਸ਼ਾਂਤੀ ਦੀ ਹੈ, ਨਾ ਸਿਰਫ ਸਬਰ ਦੀ ਹੈ। ਇਹ ਤਾਕਤ ਆਪਣੀ ਪਛਾਣ ਨੂੰ ਸੁਰੱਖਿਅਤ ਰੱਖਣ ਦੀ ਹੈ, ਆਪਣੇ ਆਪ ਨਾਲ ਨਿਭਾਓ ਕਰਨ ਦੀ ਹੈ ਅਤੇ ਆਪਣੇ ਰਿਸ਼ਤਿਆਂ ਵਿੱਚ ਮਿਹਰ ਅਤੇ ਸਹਿਯੋਗ ਬਣਾਈ ਰੱਖਣ ਦੀ ਹੈ। ਇਸ ਤਰ੍ਹਾਂ ਜਦ ਕੋਈ ਮਨੁੱਖ ਸੱਚਮੁੱਚ ਬੈਰਾਗੀ ਬਣਦਾ ਹੈ, ਉਹ ਕਮਜ਼ੋਰ ਨਹੀਂ, ਉਹ ਬਾਹਰੀ ਹਲਚਲ ਤੋਂ ਅਸਮਝਯੋਗ, ਅੰਦਰੋਂ ਅਡਿੱਗ ਅਤੇ ਅਸਲੀ ਤਾਕਤ ਨਾਲ ਭਰਪੂਰ ਹੁੰਦਾ ਹੈ। ਆਪਣੇ ਆਪ ਤੇ ਕਾਬੂ, ਬਾਹਰਲੀ ਦੁਨੀਆ ਤੋਂ ਆਜ਼ਾਦ ਅਤੇ ਅਸਲੀ ਆਨੰਦ ਨਾਲ ਭਰਿਆ ਹੋਇਆ। ਇਹੀ ਵੈਰਾਗੀ ਵੈਰਾਗ ਦੀ ਇਹੀ ਸ਼ਕਤੀ ਹੈ। ਆਨੰਦ ਦੀ ਅਵਸਥਾ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਜਦੋਂ ਵੈਰਾਗ ਪੱਕਾ ਹੋ ਜਾਂਦਾ ਹੈ, ਮਨੁੱਖ ਦੀ ਅੰਦਰੂਨੀ ਦੁਨੀਆ ਬਦਲ ਜਾਂਦੀ ਹੈ। ਉਹ ਸ਼ਾਂਤ ਹੁੰਦਾ ਹੈ, ਨਾ ਕੋਈ ਘਬਰਾਹਟ, ਨਾ ਕੋਈ ਚਿੰਤਾ। ਉਸਦੇ ਮਨ ਵਿੱਚ ਖਾਲੀਪਣ ਨਹੀਂ, ਸਗੋਂ ਇੱਕ ਹੌਲੀ ਅਡਿੱਗ ਸ਼ਾਂਤੀ ਵਸਦੀ ਹੈ। ਉਹ ਸੁਚੇਤ ਹੁੰਦਾ ਹੈ, ਆਪਣੇ ਵਿਚਾਰਾਂ ਦਾ ਮਾਲਕ ਬਣਦਾ ਹੈ, ਆਪਣੀਆਂ ਭਾਵਨਾਵਾਂ ਤੇ ਕਾਬੂ ਪਾ ਲੈਂਦਾ ਹੈ। ਉਹ ਹਰ ਇੱਕ ਪਲ ਨੂੰ ਸਵੀਕਾਰਦਾ ਹੈ, ਨਾ ਕੋਈ ਦੁੱਖ ਭੂਤਕਾਲ ਦੀਆਂ ਘਟਨਾਵਾਂ ਦਾ, ਨਾ ਕੋਈ ਭਵਿੱਖ ਦੀ ਅਣਜਾਣੀ ਚਿੰਤਾਵਾਂ ਦਾ। ਉਹ ਵਰਤਮਾਨ ਵਿੱਚ ਜਿਉਂਦਾ ਹੈ। ਉਹ ਹਰ ਸਾਹ, ਹਰ ਪਲ, ਹਰ ਛੋਟੀ ਖੁਸ਼ੀ ਨੂੰ ਮਹਿਸੂਸ ਕਰਦਾ ਹੈ। ਉਹ ਸਮਝਦਾ ਹੈ ਕਿ ਸੱਚਾ ਸੁੱਖ ਕਦੇ ਬਾਹਰੋਂ ਨਹੀਂ ਆਉਂਦਾ, ਸੱਚਾ ਸੁੱਖ ਅੰਦਰ ਉਪਜਦਾ ਹੈ, ਜਦ ਮਨੁੱਖ ਦੀ ਆਤਮਾ ਆਜ਼ਾਦ, ਸੱਚੀ ਤੇ ਨਿਰਭੂਕ ਹੁੰਦੀ ਹੈ। ਜਦ ਮਨੁੱਖ ਇਸ ਅਵਸਥਾ ਵਿੱਚ ਪਹੁੰਚਦਾ ਹੈ, ਉਹ ਕਿਸੇ ਵਸਤੂ, ਤਾਕਤ ਜਾਂ ਲੋਕਾਂ ਦੀ ਸਵੀਕਾਰਤਾ ਦੇ ਨਿਰਭਰ ਨਹੀਂ ਰਹਿੰਦਾ। ਉਹ ਆਪਣੀ ਖੁਸ਼ੀ ਨੂੰ ਕਿਸੇ ਚੀਜ਼ ਦੇ ਹਵਾਲੇ ਨਹੀਂ ਕਰਦਾ। ਇਸ ਅਵਸਥਾ ਦਾ ਅਰਥ ਹੈ ਆਨੰਦ ਬਾਹਰ ਨਹੀਂ, ਬਸ ਅੰਦਰ ਹੈ। ਇਹ ਆਨੰਦ ਨਾ ਕਿਸੇ ਕਾਰਨ ਤੇ ਨਿਰਭਰ ਹੈ, ਨਾ ਕਿਸੇ ਪ੍ਰਾਪਤੀ ਤੇ।
ਤੇ ਨਾ ਕਿਸੇ ਅਣਜਾਣੀ ਚਿੰਤਾ ਤੇ। ਇਸ ਲਈ ਸੰਤ ਮਹਾਂਪੁਰਖ ਕਹਿੰਦੇ ਹਨ, ਜਿੱਥੇ ਵੈਰਾਗ ਹੈ ਉੱਥੇ ਆਨੰਦ ਹੈ। ਜਿੱਥੇ ਮਨ ਆਜ਼ਾਦ ਹੈ, ਉੱਥੇ ਮਨੁੱਖ ਅਸਲੀ ਆਨੰਦ ਮਹਿਸੂਸ ਕਰਦਾ ਹੈ। ਇਹੀ ਹੈ ਉਹ ਅਵਸਥਾ ਜਿੱਥੇ ਮਨੁੱਖ ਦੀ ਆਤਮਾ ਖੁੱਲ੍ਹਦੀ ਹੈ, ਜਿੱਥੇ ਸਾਡਾ ਮਨ ਅਸਲੀ ਖੁਸ਼ੀ ਤੇ ਸੱਚੀ ਸ਼ਾਂਤੀ ਨੂੰ ਛੂੰਹਦਾ ਹੈ। ਇਹੀ ਅਸਲੀ ਆਨੰਦ ਹੈ, ਬਿਨਾਂ ਕਿਸੇ ਕਾਰਨ ਦਾ ਆਨੰਦ, ਸਦਾ ਲਈ ਆਨੰਦ। ਜੇ ਇਹ ਗੱਲਾਂ ਤੁਹਾਡੇ ਮਨ ਨੂੰ ਛੂਹ ਗਈਆਂ ਹਨ, ਤਾਂ ਕਿਰਪਾ ਕਰਕੇ ਇਸ ਨੂੰ ਸੁਣ ਕੇ ਪਾਰ ਨਾ ਕਰੋ। ਇਹ ਸਿਰਫ ਵਿਚਾਰ ਨਹੀਂ, ਇਹ ਜੀਵਨ ਦੀ ਅਸਲੀ ਸਿੱਖਿਆ ਹੈ। ਜੀਵਨ ਵਿੱਚ ਇਸ ਨੂੰ ਅਜਮਾ ਕੇ ਦੇਖੋ। ਚੀਜ਼ਾਂ ਨੂੰ ਛੱਡ ਕੇ, ਆਪਣੇ ਮਨ ਨੂੰ ਆਜ਼ਾਦ ਕਰਕੇ, ਆਪਣੇ ਰਿਸ਼ਤਿਆਂ ਨੂੰ ਪਿਆਰ ਨਾਲ ਬਿਨਾਂ ਕਬਜ਼ੇ ਦੇ ਨਿਭਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਸੱਚ ਇਹ ਹੈ, ਸੁੱਖ ਬਾਹਰ ਨਹੀਂ ਹੈ, ਦੌਲਤ ਵਿੱਚ ਨਹੀਂ, ਲੋਕਾਂ ਦੀ ਸਵੀਕਾਰਤਾ ਵਿੱਚ ਨਹੀਂ। ਸੁੱਖ ਅੰਦਰ ਹੈ, ਤੁਹਾਡੇ ਮਨ ਦੀ ਆਜ਼ਾਦੀ ਵਿੱਚ, ਤੁਹਾਡੇ ਮਨ, ਤੁਹਾਡੇ ਆਪਣੇ ਚੇਤਨ ਮਨ ਦੀ ਥਾਂ ਵਿੱਚ। ਜਦ ਤੱਕ ਤੁਸੀਂ ਇਸ ਅੰਦਰੂਨੀ ਆਜ਼ਾਦੀ ਨੂੰ ਪਾਉਂਦੇ ਨਹੀਂ, ਤਦ ਤੱਕ ਕੋਈ ਵੀ ਬਾਹਰੀ ਚੀਜ਼ ਤੁਹਾਨੂੰ ਅਸਲੀ ਖੁਸ਼ੀ ਦੇ ਹੀ ਨਹੀਂ ਸਕਦੀ। ਇਸ ਲਈ ਸਿਰਫ ਸੋਚੋ ਨਹੀਂ, ਪਰ ਅਮਲ ਕਰੋ। ਛੋਟੇ-ਛੋਟੇ ਕਦਮ ਲਓ, ਆਪਣੇ ਮਨ ਨੂੰ ਅਸਲੀ ਆਜ਼ਾਦੀ ਦਿਓ, ਆਪਣੇ ਰਿਸ਼ਤਿਆਂ ਨੂੰ ਨਰਮ ਅਤੇ ਪਿਆਰ ਭਰੇ ਬਣਾਓ ਅਤੇ ਹਰ ਪਲ ਨੂੰ ਪੂਰੀ ਤਰ੍ਹਾਂ ਮਹਿਸੂਸ ਕਰੋ, ਕਿਉਂਕਿ ਇਹੀ ਅਸਲੀ ਵੈਰਾਗ, ਅਸਲੀ ਆਨੰਦ ਤੇ ਅਸਲੀ ਸ਼ਾਂਤੀ ਹੈ। ਧੰਨਵਾਦ।